ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਬਾਈ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਲ੍ਹਕੇ ਅਤੇ ਲੱਠੇ ਕਬੂਤਰ। ਦੋ ਪੀਸ ਲ੍ਹਕੇ ਆ ਬਾਈ, ਤੇ ਬਾਕੀ 2, 4, 5, 6, 7, 7-8 ਪੀਸ ਬਾਈ ਲੱਠੇ ਹੈਗੇ। ਠੀਕ ਹੈ ਬਾਈ ਜੀ। 300 ਰੁਪਏ ਦਾ ਇੱਕ ਹੈਗਾ, ਠੀਕ ਹੈ, 600 ਦੇ ਦੋ ਆ ਬਾਈ ਜੀ। ਤੇ ਕਰਾਉਣਾ ਤੁਹਾਨੂੰ ਸ਼ੌਂਕ ਪਹਿਲਾਂ ਲ੍ਹਕਿਆਂ ਦਾ। ਕਰੋ ਬਾਈ ਚੈੱਕ, ਲ੍ਹਕੇ ਦਾ ਰੰਗ ਦੇਖੋ ਕਿੰਨਾ ਸੋਹਣਾ ਹੈ। ਇਹ ਕਾਲੀਆਂ ਅੱਖਾਂ ਦਾ ਲ੍ਹਕਾ ਬਾਈ, ਠੀਕ ਹੈ ਬਾਈ। ਦੇਖੋ ਰੰਗ ਦੇਖੋ ਪਹਿਲਾਂ ਕਿੰਨਾ ਸੋਹਣਾ ਹੈ, ਬਿਸਕੁਟੀ ਰੰਗ ਹੈ ਕਬੂਤਰ ਹੈ ਬਾਈ ਜੀ। 300 ਦਾ ਇੱਕ ਪਿਆ। ਲਓ ਜੀ, ਕਰੋ ਸ਼ੌਂਕ ਕਬੂਤਰ ਦਾ। ਲਓ ਬਾਈ ਜੀ, ਇੱਕ ਕਬੂਤਰ ਇਹ ਹੈਗਾ, ਇਹ ਵੀ ਕਬੂਤਰ ਹੈ ਬਾਈ। ਠੀਕ ਹੈ ਬਾਈ ਜੀ। ਇਹਦੇ ਬੋਦੀ ਹੈ ਸਿਰ ਤੇ, ਕਾਲੀਆਂ ਅੱਖਾਂ ਦਾ ਡੱਬਾ ਹੈਗਾ। ਦੇਖੋ ਬਾਈ ਕਿੰਨਾ ਸੋਹਣਾ ਹੈ। ਇਹ ਵੀ ਲ੍ਹਕਾ ਬਾਈ। ਇਹਦੀ ਪੂੰਛ ਕੁਛ ਫੰਗ ਟੁੱਟੇ ਹੋਏ, ਜਾਣੀ ਕਿ ਆ ਗਏ ਨਾ ਜਦੋਂ ਇਹ ਫੁੱਲੇ ਵਿੰਗੀ ਕਰਦਾ ਪੂੰਛ ਉੱਚੀ ਜਗ੍ਹਾ। ਦੇਖੋ ਬਾਈ ਜੀ, ਆ ਹੈਗੇ ਆਪਣੇ ਕੋਲ ਦੋ ਲ੍ਹਕੇ ਬਾਈ। ਤੇ ਆਹ ਆ ਗਈ ਬਾਈ ਲੱਠੀ ਕਬੂਤਰੀ। ਇਹ ਲ੍ਹਕੇ ਨਾਲ ਜੋੜਾ ਇਹਦਾ ਬਾਈ ਲੱਗਿਆ ਹੋਇਆ। ਆਹ ਕਬੂਤਰ ਲ੍ਹਕੇ ਨਾਲ ਜੋੜਾ ਲੱਗਿਆ ਬਾਈ। ਠੀਕ ਹੈ ਬਾਈ ਜੀ, ਕਰੋ ਚੈੱਕ ਬਾਈ। ਪੈਰਾਂ ਦਾ ਮੌਜੀ ਹੈ ਬਾਈ ਇਹ। ਆਹ ਇਹਦੇ ਨਾਲ ਜੋੜਾ ਲੱਗਿਆ ਬਾਈ ਇਹਦਾ। ਇਹ ਆਹ ਲ੍ਹਕੇ ਨਾਲ ਇਹਦਾ ਜੋੜਾ ਲੱਗਿਆ ਹੈਗਾ। ਠੀਕ ਹੈ ਬਾਈ। ਇੱਕ ਤਾਂ ਇਹ ਡੱਬਾ ਜੋੜਾ, ਇੱਕ ਆਹ ਲ੍ਹਕਾ ਇਕੱਲਾ ਹੀ ਆ ਬਾਈ। ਠੀਕ ਹੈ ਬਾਈ ਜੀ। ਤੇ ਤਿੰਨ ਤਾਂ ਲ੍ਹਕੇ, ਦੋ ਲ੍ਹਕੇ, ਇੱਕ ਆਹ ਸੀਗਾ। ਬਾਕੀ ਬਾਈ ਆਹ ਕਬੂਤਰ ਫਿਰਦੇ ਆ ਫੜੇ ਜੋ ਏਦਾਂ ਹੀ ਛੱਡ ਛੱਡ ਦਿਖਾਉਂਦਾ। ਲਓ ਬਾਈ ਜੀ, ਇਹ ਲੱਠੇ ਕਬੂਤਰ, ਜੇ ਕਿਸੇ ਨੂੰ ਲੋੜ ਹੈ ਤਾਂ ਲੱਠੇ ਲਿਜਾ ਸਕਦੇ ਹੋ। 300 ਰੁਪਏ ਨਗ ਆ ਬਾਈ ਇਹ ਲੱਠੇ, 300 ਰੁਪਏ ਨਗ ਦੇਣੇ ਆ ਬਾਈ। ਲਓ ਬਾਈ ਜੀ, ਇਹ ਸਾਰੇ ਦੇ ਸਾਰੇ, ਇਹ ਤਿੰਨ ਤੇ ਦੋ ਪੰਜ ਬਾਈ। ਠੀਕ ਹੈ ਬਾਈ, ਇਹ ਲੱਠੇ ਨੇ, ਇਹ ਆਹ ਲ੍ਹਕੇ ਆ ਬਾਈ। ਠੀਕ ਹੈ ਬਾਈ ਜੀ, ਇਹ ਮੰਨ ਕੇ ਚਲੋ 300 ਦੇ ਹਿਸਾਬ ਨੂੰ ਦੇਣੇ ਆ ਬਾਈ, ਚਾਹੇ ਸਾਰੇ ਲੈ ਜਾਓ, ਚਾਹੇ ਟੁੱਟਵੇਂ ਲੈ ਜਾਓ ਬਾਈ। ਠੀਕ ਹੈ, 300 ਦੇ ਹਿਸਾਬ ਨੂੰ ਦੇਣੇ ਆ ਆਪਾਂ ਨੇ। 2, 4, 5, 6, 7, 8 ਪੀਸ ਆ ਬਾਈ ਇਹ। ਦੋ ਇਹ ਲ੍ਹਕੇ ਲਾ ਕੇ ਵਿੱਚ, ਤਿੰਨੇ ਲੱਠੇ ਲਾ ਕੇ, ਇਹ 300 ਦੇ ਹਿਸਾਬ ਨੂੰ ਦੇਣੇ ਆ ਬਾਈ ਇਹ। ਠੀਕ ਹੈ ਬਾਈ, ਇਹ ਰੱਬ ਤੁਹਾਡਾ ਭਲਾ ਕਰੇ। 8 ਤੀਏ 2400 ਦੇ ਬਣਨਗੇ ਬਾਈ। ਜੇ ਕਿਸੇ ਨੇ ਇਕੱਠੇ ਲੈਣੇ ਤਾਂ 8 ਤੀਏ 2400 ਦੇ ਹੋ ਗਏ, ਟੁੱਟਵੇਂ ਲੈ ਕੇ ਜਾਣੇ, ਟੁੱਟਵੇਂ ਲੈ ਜਾਓ ਬਾਈ। ਇਹ ਲੱਠੇ ਔਰ ਲੱਕੀ ਨੇ ਬਾਈ ਆਪਣੇ ਕੋਲ ਜਿਹੜੇ ਆਏ ਹੋਏ ਕਬੂਤਰ ਹੈ, ਚੈੱਕ ਕਰ ਲਓ ਬਾਈ। ਤੇ ਬਾਕੀ ਬਾਈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਬਸਕ੍ਰਾਈਬਰ, ਠੀਕ ਹੈ। ਬੈਲ ਵਾਲਾ ਬਟਨ ਜਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ। ਠੀਕ ਹੈ, ਜਿਹੜਾ ਬੰਦਾ ਨਵੀਂ ਵੀਡੀਓ ਦੇਖ ਰਿਹਾ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲੇ, ਬੈਲ ਵਾਲਾ ਬਟਨ ਵੀ ਦੱਬ ਦੇ, ਤਾਂ ਕਿ ਉਹਨੂੰ ਜਦੋਂ ਵੀ ਕੋਈ ਨਵੀਂ ਵੀਡੀਓ ਪਾਵਾਂਗੇ ਅਸੀਂ, ਨਾਲ ਦੀ ਨਾਲ ਆਉਂਦੀ ਰਹੇ। ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਆ ਬਾਈ ਜੀ। 8872801437 ਫੋਨ ਨੰਬਰ ਹੈ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ। ਮਿਲਦੇ ਜਲਦੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।